Audio Jungle. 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 Audio Jungle.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੀ ਸੰਗਤ ਪਟਨਾ ਸਾਹਿਬ ਦੀ ਯਾਤਰਾ ਲਈ ਇੱਥੇ ਆਏ ਹੋਏ ਹਾਂ। ਗੁਰੂ ਦੀ ਲਾਡਲੀ ਫੌਜ ਜੋ ਕਿ ਬਹੁਤ ਹੀ ਅੱਛੇ ਉਪਰਾਲੇ ਕਰਦੇ ਹਨ। ਆਏ ਸਾਲ ਇਹ ਸਾਨੂੰ ਇੱਕ ਸਾਲ ਹਜ਼ੂਰ ਸਾਹਿਬ ਤੇ ਦੂਸਰੇ ਸਾਲ ਪਟਨਾ ਸਾਹਿਬ ਦੀ ਯਾਤਰਾ ਬੜੇ ਹੀ ਪ੍ਰੇਮ ਭਾਵਨਾ ਨਾਲ, ਸ਼ਰਧਾ ਨਾਲ ਕਰਾਉਂਦੇ ਹਨ ਔਰ ਸਾਰੀ ਸੰਗਤ ਦਾ ਹੀ ਬਹੁਤ ਧਿਆਨ ਰੱਖਦੇ ਹਨ। ਜਾ ਕੇ ਸਾਨੂੰ ਲੈ ਕੇ ਵੀ ਜਾਂਦੇ ਹਨ। ਉੱਥੇ ਸਾਨੂੰ ਕਿਸੇ ਚੀਜ਼ ਦੀ ਕੋਈ ਤੰਗੀ ਨਹੀਂ ਆਉਂਦੀ। ਉੱਥੇ ਰੂਮਸ ਦਾ ਪ੍ਰਬੰਧ, ਜਿੱਥੇ ਵੀ ਜਿਹੜੀ ਵੀ ਸੰਗਤ ਨੇ ਜਿੱਥੇ ਜਿੱਥੇ ਉੱਥੇ ਗੁਰੂ ਧਾਮ, ਜਿੱਥੇ ਜਿੱਥੇ ਗੁਰਦੁਆਰਾ ਸਾਹਿਬ ਹਨ, ਹਰ ਇੱਕ ਗੁਰਦੁਆਰੇ ਦੇ ਸਾਨੂੰ ਬੜੇ ਹੀ ਸ਼ਰਧਾ ਪ੍ਰੇਮ ਭਾਵਨਾ ਨਾਲ ਦਰਸ਼ਨ ਕਰਵਾਏ ਜਾਂਦੇ ਹਨ। ਸਾਡੀ ਇਹੀ ਅਰਦਾਸ ਹੈ ਕਿ ਸਾਨੂੰ ਇਹ ਹਮੇਸ਼ਾ ਇੱਦਾਂ ਹੀ ਆਪਣੀਆਂ ਸੰਗਤਾਂ ਨੂੰ ਪਿਆਰ ਬਖਸ਼ਣ ਔਰ ਆਪਣੀਆਂ ਸੰਗਤਾਂ ਨੂੰ ਇੱਦਾਂ ਹੀ ਦਰਸ਼ਨ ਕਰਵਾਉਂਦੇ ਰਹਿਣ। ਆਏ ਮਹੀਨੇ ਇਹਨਾਂ ਦੀ ਬੱਸ ਦਰਬਾਰ ਸਾਹਿਬ ਅਤੇ ਹੋਰ ਵੀ ਜਦੋਂ ਕੋਈ ਵੀ ਪ੍ਰੋਗਰਾਮ ਹੁੰਦੇ ਹਨ, ਜਿੱਦਾਂ ਕਿ ਹੁਣ ਸ਼ਹੀਦੀ ਦਿਹਾੜੇ ਸੀਗੇ ਅਤੇ 18 ਤਰੀਕ ਨੂੰ ਆਪਾਂ ਫਤਿਹਗੜ੍ਹ ਸਾਹਿਬ ਅਤੇ ਹੋਰ ਗੁਰਧਾਮਾਂ 'ਤੇ ਵੀ ਗਏ ਸੀਗੇ। ਉੱਥੇ ਵੀ ਅਸੀਂ ਆਪਾਂ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਇਹਨਾਂ ਦੀ ਬੱਸਾਂ ਲੈ ਕੇ ਗਏ ਸੀ, ਇਹਨਾਂ ਨੇ ਹਾਜ਼ਰੀਆਂ ਉੱਥੇ ਭਰੀਆਂ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਗੁਰੂ ਸਾਹਿਬ ਦੇ ਸੰਗਤਾਂ ਸੰਗਤ ਲੈ ਕੇ ਚੱਲੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਕੀ ਲਾਡਲੀ ਫੌਜ ਸੇਵਾ ਸੁਸਾਇਟੀ ਵੱਲੋਂ ਇੱਕ ਵਿਸ਼ੇਸ਼ ਟ੍ਰੇਨ ਯਾਤਰਾ ਤਖਤ ਸ੍ਰੀ ਪਟਨਾ ਸਾਹਿਬ 250 ਦੇ ਲਗਭਗ ਸ਼ਰਧਾਲੂ, ਉਹਨਾਂ ਦਾ ਇੱਕ ਜੱਥਾ ਵਿਸ਼ੇਸ਼ ਟ੍ਰੇਨ ਯਾਤਰਾ ਭੇਜੀ ਜਾ ਰਹੀ ਹੈ, ਜਿਸ ਦੇ ਵਿੱਚ ਸਾਨੂੰ ਉਹਨਾਂ ਨੇ ਉਚੇਚੇ ਤੌਰ 'ਤੇ ਬੁਲਾਇਆ ਸੀ ਸੰਗਤ ਦਾ ਆਸ਼ੀਰਵਾਦ ਲੈਣ ਦੇ ਲਈ ਔਰ ਇਹਨਾਂ ਨੂੰ ਰਵਾਨਾ ਕਰਨ ਦੇ ਲਈ। ਸੋ ਅਸੀਂ ਬੜੇ ਸੁਭਾਗਿਆਸ਼ਾਲੀ ਹਾਂ, ਕਿਉਂਕਿ ਅਸੀਂ ਸਮਝਦੇ ਹਾਂ ਜਿਹੜੇ ਦਿਹਾੜੇ ਚੱਲਦੇ ਆ, ਸ਼ਹੀਦੀ ਦਿਹਾੜੇ, ਮਾਤਾ ਗੁਜਰੀ ਜੀ, ਚਾਰ ਸਾਹਿਬਜ਼ਾਦੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਦੇਸ਼ ਦੇ ਲਈ, ਧਰਮ ਦੇ ਲਈ ਔਰ ਸਮਾਜ ਦੇ ਲਈ ਆਪਣੇ ਦੇਸ਼ ਲਈ ਸ਼ਹੀਦੀ ਦਿੱਤੀ ਹੈ। ਮੈਂ ਸਮਝਦਾ ਇਸ ਤੋਂ ਵੱਡੀ ਸ਼ਹੀਦੀ ਕੋਈ ਹੋ ਨਹੀਂ ਸਕਦੀ। ਸੋ ਮੈਂ ਸਮਝਦਾ ਕਿ ਇੱਦਾਂ ਇਹਨਾਂ ਦੇ ਦਿਹਾੜਿਆਂ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨਾ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ। ਸੋ ਮੈਂ ਦੱਸਣਾ ਚਾਹੁੰਦਾ, ਗੁਰੂ ਕੀ ਲਾਡਲੀ ਫੌਜ ਸੇਵਾ ਸੁਸਾਇਟੀ ਜਿੱਥੇ ਹਰ ਸਾਲ ਇੱਕ ਵਿਸ਼ੇਸ਼ ਟ੍ਰੇਨ ਯਾਤਰਾ ਭੇਜਦੀ ਹੈ, ਉੱਥੇ ਹੀ ਹਰ ਮਹੀਨੇ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਇੱਕ ਵਿਸ਼ੇਸ਼ ਬੱਸ ਯਾਤਰਾ ਔਰ ਮੱਸਿਆ ਦੇ ਉੱਤੇ ਨਾਨਕਸਰ ਗੁਰਦੁਆਰਾ ਸਾਹਿਬ ਲਈ ਸ਼ਰਧਾਲੂਆਂ ਦੇ ਲਈ ਇੱਕ ਵਿਸ਼ੇਸ਼ ਬੱਸ ਯਾਤਰਾ ਉਹ ਵੀ ਭੇਜਦੇ ਹਨ। ਸੋ ਅੱਜ ਦੇ ਦਿਨ ਦੇ ਉੱਤੇ ਮੈਂ ਸਾਰੀ ਸੰਗਤ ਨੂੰ ਉਸ ਪਰਮਾਤਮਾ ਅੱਗੇ, ਉਸ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਹਾਂ ਕਿ ਜਿਸ ਭਾਵਨਾ ਨਾਲ ਵੀ ਇਹ ਸਾਰੀ ਸੰਗਤ ਜਾ ਰਹੀ ਹੈ, ਇਹਨਾਂ ਦੀ ਮਨੋਕਾਮਨਾ ਪੂਰੀਆਂ ਕਰਨਾ, ਇਹਨਾਂ ਦੀ ਯਾਤਰਾ ਸਫਲ ਕਰਨਾ। ਇੰਨਾ ਹੀ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਜਿੰਦਰ ਸਿੰਘ ਰਾਜਾ, ਜੋ ਗੁਰੂ ਕੀ ਲਾਡਲੀ ਫੌਜ ਸਮੂਹ ਕਮੇਟੀ ਵੱਲੋਂ ਇੱਕ ਜਿਹੜਾ ਵਿਸ਼ੇਸ਼ ਜਿਹੜਾ ਪ੍ਰੋਗਰਾਮ 4 ਸਾਲਾਂ ਤੋਂ ਚੱਲਿਆ ਆ ਰਿਹਾ ਜਿਹੜਾ ਪਟਨਾ ਸਾਹਿਬ ਦਾ, ਅੱਜ ਜੋ ਕਿ 243 ਸੰਗਤਾਂ ਦਾ ਜੱਥਾ ਜੋ ਸਟੇਸ਼ਨ ਤੋਂ ਰਵਾਨਾ ਹੋ ਰਿਹਾ ਪਟਨਾ ਸਾਹਿਬ ਲਈ। ਤੇ ਮੈਂ ਸੰਗਤਾਂ ਦਾ ਧੰਨਵਾਦ ਕਰਦਾ ਜਿਹੜੇ ਸੰਗਤਾਂ ਨੂੰ ਛੋਟੇ ਜਿਹੇ ਆਵਾਜ਼ ਦੇਣ ਤੇ ਜਾਂ ਕਹਿਣ ਤੇ ਬਹੁਤ ਹੀ ਕਿਰਪਾ ਹੁੰਦੀ ਹੈ ਔਰ ਸੰਗਤਾਂ ਨੇ ਬਹੁਤ ਵੱਡਾ ਠਾਠਾ ਮਾਰਦਾ ਸਮੁੰਦਰ, ਔਰ ਤੁਸੀਂ ਦੇਖ ਰਹੇ ਹੋ ਲੰਗਰਾਂ ਦੇ ਜੋ ਸਮਾਨ ਨੇ ਬਹੁਤ ਹੀ ਆ ਚੁੱਕੇ ਨੇ ਸੰਗਤਾਂ ਦੀ ਸੇਵਾ ਵਾਸਤੇ। ਜਿਹੜੇ ਵੀਰ ਜੀ ਸਾਰੇ ਖੜੇ ਨੇ ਔਰ ਸਾਰੇ ਸੱਜਣ ਮਿੱਤਰ ਸੰਗਤਾਂ ਦੇ ਸਹਿਯੋਗ ਨਾਲ ਇਹ ਉਪਰਾਲਾ ਕੀਤਾ ਜਾਂਦਾ ਹੈ। ਮੈਂ ਆਸ ਕਰਦਾ ਹਾਂ ਸੰਗਤਾਂ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹਿਣਗੀਆਂ ਔਰ ਇਸ ਤੋਂ ਵੱਡੇ ਤੋਂ ਵੱਡੇ ਉਪਰਾਲੇ ਕੀਤੇ ਜਾਣਗੇ। ਇਹ ਗੁਰੂ ਮਹਾਰਾਜ ਦੀ ਬਹੁਤ ਵੱਡੀ ਅਪਾਰ ਕਿਰਪਾ ਹੈ ਸੁਸਾਇਟੀ ਦੇ ਸਮੂਹ ਮੈਂਬਰਾਂ ਤੇ, ਉਹ ਨਾਲ ਜੁੜ ਕੇ ਮੋਢੇ ਨਾਲ ਮੋਢਾ ਲਾ ਕੇ ਸੇਵਾ ਕਰਦੇ ਨੇ। ਮੈਂ ਇੰਨਾ ਹੀ ਕਹਿੰਦਾ ਹੋਇਆ ਧੰਨਵਾਦ ਕਰਦਾ। ਜੋ ਹਰ ਮਹੀਨੇ ਜਿਹਦਾ ਦਰਬਾਰ ਸਾਹਿਬ ਮਹੀਨੇ ਬਸ ਜਾਂਦੀ ਜਾਂਦੀ ਹੈ, ਉਸ ਤੋਂ ਇਲਾਵਾ ਨਾਨਕਸਰ ਬਿਲਕੁਲ ਫ੍ਰੀ ਔਰ ਕੋਸਟ ਜਾਂਦੀ ਹੈ। ਹੋਰ ਵੀ ਇਹਨੇ ਕਈ ਸੇਵਾਵਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ, ਉਹ ਸਾਰੀ ਮੀਡੀਆ ਵੀ ਜਾਣਦੀ ਹੈ ਔਰ ਸੰਗਤ ਰੂਪ ਗੁਰੂ ਰੂਪ ਸਾਰੇ ਜਾਣਦੇ ਨੇ। ਕਮੇਟੀ ਦੇ ਵਿੱਚ ਜਿਹੜੇ ਵੀ ਵੀਰ ਆਉਂਦੇ ਨੇ ਸਾਡੇ, ਉੱਦਾਂ ਤਾਂ 21 ਮੈਂਬਰੀ ਕਮੇਟੀ ਹੈ, ਬਾਕੀ ਇਹਦੇ ਵਿੱਚ ਕੋਈ ਮੈਂਬਰਾਂ ਦੀ ਲਿਸਟ ਨਹੀਂ ਹੈ। ਜਿਹੜੇ ਵੀ ਸੰਗਤ ਆ ਸਾਡੇ ਆਪਣੀ ਉਹਨਾਂ ਦੀ ਆਪ ਸੰਸਥਾ ਹੈ, ਸਾਡੀ ਕੋਈ ਸੰਸਥਾ ਨਹੀਂ ਹੈ, ਇਹ ਸੰਗਤਾਂ ਦੀ ਸੰਸਥਾ ਹੈ, ਸੰਗਤਾਂ ਨੇ ਹੀ ਚਲਾਉਣੀ ਹੈ। ਸੰਗਤਾਂ ਸਾਡਾ ਕੋਈ ਯੋਗਦਾਨ ਨਹੀਂ ਹੈ, ਸਾਡਾ ਯੋਗਦਾਨ ਹੈ ਅਸੀਂ ਨਾਲ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਪਟਨਾ ਸਾਹਿਬ ਨੂੰ ਗੁਰੂ ਸਾਹਿਬ ਦੇ ਅੱਜ ਟ੍ਰੇਨ ਤੇ ਆਪਾਂ ਰਵਾਨਾ ਕਰ ਰਹੇ ਹਾਂ ਸੰਗਤਾਂ ਦਾ?
ਹਰ ਸਾਲ ਦੀ ਤਰ੍ਹਾਂ ਗੁਰੂ ਕੀ ਲਾਡਲੀ ਫੌਜ ਸੁਸਾਇਟੀ ਦੁਆਰਾ ਸੰਗਤਾਂ ਜਾਂਦੀਆਂ ਨੇ ਅਲੱਗ-ਅਲੱਗ, ਕਦੀ ਤਖਤ ਹਜੂਰ ਸਾਹਿਬ, ਕਦੀ ਪਟਨਾ ਸਾਹਿਬ, ਕਦੀ ਹਰਿਮੰਦਰ ਸਾਹਿਬ। ਤੇ ਅੱਜ ਦਾ ਜੋ ਪ੍ਰੋਗਰਾਮ ਹੈ ਉਹ 250 ਦੇ ਕਰੀਬ ਯਾਤਰੀ ਜੋ ਹੈ ਉਹ ਸ਼੍ਰੀ ਪਟਨਾ ਸਾਹਿਬ ਦੀ ਯਾਤਰਾ ਤੇ ਜਾ ਰਹੇ ਨੇ। ਟ੍ਰੇਨ ਜਿਹੜੀ ਆ ਉਹ 10-15 ਮਿੰਟ 'ਚ ਆਉਣ ਵਾਲੀ। ਅੱਜ ਵੀਰ ਬਾਲ ਦਿਵਸ ਵੀ ਹੈ, ਸ਼ਹੀਦੀ ਦਿਹਾੜੇ ਵੀ ਚੱਲ ਰਹੇ ਨੇ। ਇਹ ਬੜੇ ਪਵਿੱਤਰ ਯਾਤਰਾ ਗਿਣੀ ਜਾਂਦੀ ਹੈ ਕਿਉਂਕਿ ਇਹ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਬੜੇ ਪਵਿੱਤਰ ਦਿਵਸ ਨੇ। ਮੈਂ ਵਾਹਿਗੁਰੂ ਜੀ ਅੱਗੇ ਪ੍ਰਾਰਥਨਾ ਕਰਾਂਗਾ ਕਿ ਜਿਹੜੇ ਭਾਵ ਨਾਲ, ਜੋ ਸ਼ਰਧਾ ਨਾਲ ਜੋ ਯਾਤਰੀ ਜਾ ਰਹੇ ਨੇ, ਮਨ ਦੀਆਂ ਮੁਰਾਦਾਂ ਪੂਰੀਆਂ ਹੋਣ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਪਿਛਲੇ ਸਾਲ ਹੀ ਜੋ 26 ਦਸੰਬਰ ਹੈ ਉਹ ਬਾਲ ਵੀਰ ਦਿਵਸ ਦੇ ਰੂਪ 'ਚ ਮਨਾਉਣ ਦਾ ਐਲਾਨ ਕੀਤਾ ਸੀ। ਅੱਜ ਉਹ ਸਾਰੇ ਦੇਸ਼ 'ਚ ਮਨਾਇਆ ਜਾ ਰਿਹਾ ਹੈ। ਸਕੂਲਾਂ, ਕਾਲਜਾਂ 'ਚ, ਪੰਚਾਇਤਾਂ 'ਚ, ਹਰ ਵਰਗ ਸੁਸਾਇਟੀ ਦੇ ਜੋ ਹੈ ਤੇ ਕੰਪੀਟੀਸ਼ਨ ਕਰਾਏ ਜਾ ਰਹੇ ਨੇ, ਐਸੇ, ਪੋਇਟਰੀ ਆ। ਜੋ ਸ਼ਹਾਦਤ ਦਿੱਤੀ ਸੀ ਸਾਡੇ ਮਾਤਾ ਗੁਜਰੀ ਜੀ, ਸਾਹਿਬਜ਼ਾਦੇ ਜੋਰਾਵਰ ਸਿੰਘ ਜੀ, ਫਤਿਹ ਸਿੰਘ ਜੀ, ਉਹਨਾਂ ਦੇ ਉੱਪਰ ਕੰਪੀਟੀਸ਼ਨ ਕਰਾਏ ਜਾ ਰਹੇ ਨੇ।
ਉਹ ਇੱਕ ਪ੍ਰੇਰਣਾ ਦੇ ਭਾਵ ਜਗਾਏ ਜਾ ਰਹੇ ਨੇ ਸਾਰੇ ਦੇਸ਼ 'ਚ ਕਿ ਜਿੱਦਾਂ ਉਹਨਾਂ ਨੇ ਸ਼ਹਾਦਤ ਦੇ ਕੇ ਧਰਮ ਨਹੀਂ ਹਾਰਿਆ, ਦੇਸ਼ ਵਾਸਤੇ, ਸੁਸਾਇਟੀ ਵਾਸਤੇ ਆਪਣੀ ਜਾਨ ਦੇ ਦਿੱਤੀ। ਪ੍ਰੇਰਣਾ ਲੈ ਕੇ ਸਾਨੂੰ ਸਾਰਿਆਂ ਨੂੰ ਸਮਾਜ ਵਾਸਤੇ ਤੇ ਦੇਸ਼ ਵਾਸਤੇ ਉਹਨਾਂ ਦੀ ਪ੍ਰੇਰਣਾ ਦੇ ਹਿਸਾਬ ਨਾਲ ਸਮਾਜਿਕ ਕੰਮ ਕਰਨੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।